ਰੋਟੀ ਖਾਣ ਤੋਂ ਪਹਿਲਾਂ ਜਿੰਨਾ ਖਾ ਸਕਦੇ ਹੋ ਕੱਲਾ ਖਾ ਲਓ।
ਦੇਸੀ ਘੇ।
ਹਾਂ, ਇੱਕ ਦਾ ਚਮਚਾ।
ਆਮ ਲੋਕ ਵੀ ਜਿੱਦਾਂ ਕਹਿੰਦੇ ਤੁਸੀਂ।
ਸਾਰਿਆਂ ਲਈ ਜੀ।
ਅੱਛਾ ਜੀ।
ਘਿਓ ਲਈ ਗੁਣ ਦੱਸਦਾ। ਮੈਨੂੰ ਤਾਂ ਸੀਗਾ ਨਾ ਵੀ ਇਹ ਸਵਾ ਮਹੀਨੇ ਵਾਲੀ ਗੱਲ ਵਹਿਮ ਆ।
ਹਾਂਜੀ ਹਾਂ।
ਵਹਿਮ ਬੜੇ ਆ, ਇਹ ਨਹੀਂ ਚਾਹੀਦੇ। ਜਾਂ ਕੋਈ ਲੌਜਿਕ ਹੋਵੇ ਇਹਦਾ ਤਾਂ ਵੀ ਮੰਨ।
ਹਾਂ ਬਿਲਕੁਲ ਜੀ।
ਕਈ ਆ ਜਾਂਦੇ ਆ ਜੀ ਵੀ ਸੁੱਚੇ ਮੂੰਹ ਜਾਓ।
ਅੱਛਾ ਜੀ।
ਮੇਰੇ ਹਿਸਾਬ ਨਾਲ ਇਹ ਮੂੰਹ ਸੁੱਚਾ ਹੀ ਆ, ਇਹ ਝੂਠਾ ਕਿੱਥੋਂ ਹੋ ਜੂ ਤੇ ਸੁੱਚਾ ਕਿੱਥੋਂ ਹੋ ਜੂ।
ਜਿੰਨਾ ਤੁਸੀਂ ਕਿਸੇ ਵਹਿਮ ਬਾਰੇ ਸੁਣਦੇ ਆ ਨਾ, ਤੁਸੀਂ ਮੈਨੂੰ 10 ਵਹਿਮ ਦੱਸ ਦੋਗੇ ਨਾ, ਇਹ ਮੇਰੇ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਰੱਖ ਹੋ ਜਾਣੇ ਆ, ਫਸ ਗਏ।
ਹਾਂ, ਹਾਂ, ਫਸ ਗਏ, ਫਸ ਗਏ।
ਬਾਬਾ ਜੀ, ਜਿੱਦਾਂ ਆਪਾਂ ਇੱਥੇ, ਮੈਂ ਪਿਛਲੇ 2 ਕੁ ਮਹੀਨੇ ਤੋਂ ਇੱਥੇ ਆ ਰਿਹਾ ਤੇ ਮੈਂ ਆਬਜ਼ਰਵ ਕੀਤਾ, ਮੈਂ ਦੇਖਿਆ ਇਹ ਕਿ ਇੱਥੇ ਜਿੱਦਾਂ ਸੱਪ ਦੇ ਕੱਟੇ ਵਾਲੇ, ਕੱਖ ਲੱਗ ਗਿਆ, ਇੱਥੇ ਬਹੁਤ ਲੋਕ ਆਉਂਦੇ ਆ ਤੇ ਉਹ ਬੜੀਆਂ ਵਿਚਾਰਾਂ ਕਰਦੇ ਇੱਥੇ ਨਾ, ਜਿੱਦਾਂ ਕੱਪੜੇ ਵੀ ਨਹਾ ਕੇ ਇੱਥੇ ਸਿੱਟ ਜਾਂਦੇ ਆ।
ਹਾਂਜੀ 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 ਹਾਂਜੀ।
ਤੇ ਮੈਂ ਕਈ ਵਾਰੀ ਕੋਸ਼ਿਸ਼ ਕੀਤੀ ਪੁੱਛਣ ਦੀ ਵੀ ਚਲੋ ਸਾਡੇ ਕੋਲ ਨਾ ਟਾਈਮ ਨਹੀਂ ਸੀਗਾ ਉਸ ਹਿਸਾਬ ਨਾਲ, ਤੇ ਮੈਂ ਜਾਣਨਾ ਚਾਹੁੰਦਾ ਇੱਦਾਂ ਦੇ ਕਿਹੜੇ ਵਿਚਾਰ ਆ ਹੋਰ, ਕੱਪੜੇ ਸਿੱਟ ਜਾਂਦੇ ਇੱਦਾਂ, ਹੋਰ ਵੀ ਕਈ ਕੁਛ ਹੋਣੀਆਂ ਚੀਜ਼ਾਂ ਇਹ ਵਿਚਾਰਾਂ ਕੀ ਕਰਦੇ ਉਹ?
ਹਾਂ, ਬਹੁਤ ਹੈ ਜੀ, ਬਹੁਤ ਹੈ। ਇੱਕ ਤਾਂ ਮੋਟੇ ਤੌਰ 'ਤੇ ਆ ਜਿਹੜਾ ਖੱਖ ਲੱਗ ਗਿਆ ਜਾਂ ਦਮੂਹੀ ਕਹਿ ਦਿੰਦੇ ਲੜੀ ਆ,
ਹਾਂਜੀ। ਹਾਂਜੀ।
ਮੇਰੇ ਹਿਸਾਬ ਨਾਲ ਇਹ ਆ ਵੀ ਜੇ ਤਾਂ ਉਹ ਦੰਦੀ ਵੱਢਦਾ ਹੈ ਤਾਂ ਦੰਦ ਦੇ ਨਿਸ਼ਾਨ ਲੱਗ ਜਾਂਦੇ ਆ।
ਹਾਂਜੀ। ਲੱਗ ਜਾਂਦੇ ਹਨ।
ਜੇ ਦੰਦ ਦੇ ਨਿਸ਼ਾਨ ਨਹੀਂ ਲੱਗੇ, ਫਿਰ ਉਹਦੀ ਕਿਤੋਂ ਜ਼ਹਿਰ ਤੁਹਾਡੀ ਚਮੜੀ 'ਤੇ ਲੱਗੀ ਆ।
ਹਾਂਜੀ। ਠੀਕ ਹੈ ਜੀ, ਬਿਲਕੁਲ।
ਉਹ ਚਮੜੀ ਮੁਸਾਮਾਂ ਰਾਹੀਂ ਸਾਡੇ ਅੰਦਰ ਜਾਂਦੀ ਆ, ਹੌਲੀ ਹੌਲੀ ਜਾਂਦੀ ਆ।
ਹੂੰ ਹੂੰ ਹੂੰ। ਜੀ।
ਜਿੱਥੇ ਜਾਂਦੀ, ਜਿੱਥੇ ਉਹ ਖੂਨ ਨਾਲ ਰਲਦੀ, ਉੱਥੇ ਉਹਦਾ ਕਲੌਟ ਵੀ ਬਣਾਉਂਦੀ ਆ।
ਹੂੰ
ਆਮ ਤੌਰ 'ਤੇ ਕਹਿ ਦਿੰਦੇ ਆ ਸੱਪ ਜੀ ਲੜਿਆ ਸੀ, ਉਸ ਲਈ ਮਰ ਗਿਆ, ਉਹ ਕਲੌਟ ਆ ਜਾਂਦਾ ਦਿਲ 'ਤੇ।
ਹੂੰ। ਠੀਕ ਆ। ਹੂੰ
ਅਤੇ ਲੜਦਾ ਆ ਤਾਂ ਦੰਦਾਂ ਦੇ ਨਿਸ਼ਾਨ ਹੁੰਦੇ ਆ, ਇੱਕਦਮ ਹੋ ਗਈ ਜਿੰਨੀ ਜ਼ਹਿਰ ਸੀ ਉਹਦੀ ਇੱਕਦਮ ਜਿੱਥੇ ਹੋ ਗਈ, ਚਾਹੇ ਚੱਲ ਗਿਆ ਚਾਹੇ ਨਾ ਚੱਲਿਆ, ਅਤੇ ਇਹ ਉਹ ਹੌਲੀ ਹੌਲੀ ਰਲਦੀ ਆ।
ਹੂੰ ਹੂੰ ਹੂੰ। ਜੀ ਬਿਲਕੁਲ।
ਸਾਡੀ ਕੋਈ ਨਾੜੀ ਜਿਹੜੀ ਆ ਦਿਲ ਨੂੰ ਲਿਜਾਣ ਡਈ ਆ ਖੂਨ, ਇੱਧਰੋਂ ਇਹਦਾ ਤੁਪਕਾ ਇੱਧਰੋਂ ਰਲ ਗਿਆ, ਉਹਨੂੰ ਉੱਥੇ ਜਾ ਕੇ ਲਾਤਾ ਕਲੌਟ ਆ ਗਿਆ ਅਤੇ ਅਟੈਕ ਹੋ ਗਿਆ।
ਹਾਂਜੀ ਹਾਂਜੀ। ਹੂੰ। ਕਲੌਟ ਲਗਾਤਾ। ਹਾਂਜੀ। ਹੂੰ ਹੂੰ ਬਿਲਕੁਲ।
ਅਤੇ ਦੂਜਾ ਹੈਗਾ ਆ, ਖਬਰ ਲੈਣ ਆਉਂਦੇ ਆ, ਹੈਂ ਤੇਰੇ ਸੱਪ ਲੜ ਗਿਆ।
ਹੂੰ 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 ਬਿਲਕੁਲ ਠੀਕ ਹੈ ਜੀ। ਉਹ ਫਿਰ
ਸਾਡੇ ਇੱਕ ਮੁੰਡੇ ਦੇ ਲੜਿਆ ਸੀ, ਉਹ ਉੱਠਿਆ ਹੀ ਨਹੀਂ। ਉਹ ਮਰੀਜ਼ ਸੋਚਦਾ ਉਹਦੇ ਮੈਂਟਲੀ ਅਸਰ ਹੁੰਦਾ।
ਇੱਕ ਸੱਪ ਦੀ ਦਹਿਸ਼ਤ ਉੱਦਾਂ ਹੀ ਬੜੀ ਹੁੰਦੀ ਆ।
ਬੜੀ। ਹਾਂ
ਸੱਪ ਸਾਨੂੰ ਤਾਂ ਸੱਪ ਦੇਖ ਕੇ ਇੱਦਾਂ ਹੁੰਦਾ ਵੀ ਪਤਾ ਨਹੀਂ ਉਹ ਯਾਰ ਕੀ, ਸਾਡਾ ਉੱਦਾਂ ਹੀ ਦਿਮਾਗ ਜਿਹਾ ਬੰਦ ਹੋ ਜਾਂਦਾ, ਡਰ ਲੱਗਣ ਲੱਗ ਜਾਂਦਾ, ਇੰਨੀ ਮਤਲਬ ਦਹਿਸ਼ਤ ਆ।
ਹਾਂ ਕਰਕੇ। ਹਾਂ ਹਾਂ ਹਾਂਜੀ ਹਾਂਜੀ
ਕਈਆਂ 'ਚ ਨਹੀਂ ਹੈਗੀ ਬਿਲਕੁਲ ਵੀ। ਜਿੱਦਾਂ ਹੁਣ ਤੁਸੀਂ ਇੱਥੇ ਰਹਿੰਦੇ ਆ, ਇੱਥੇ ਦੇਖਦੇ ਵੀ ਆ, ਜਦੋਂ ਆਪਾਂ ਇੱਥੇ ਚੰਦਨ ਦਾ ਬੂਟਾ ਦੇਖ ਰਹੇ ਸੀ ਤਾਂ ਸੱਪ ਸੀ, ਤੇ ਤੁਸੀਂ ਪਰ ਘਬਰਾਏ ਨਹੀਂ ਬਿਲਕੁਲ ਵੀ।
ਹਾਂਜੀ ਹਾਂਜੀ।
ਸਾਡੇ ਵਰਗਾ ਦੀ ਬੱਸ ਹੋ ਜਾਂਦੀ ਦੇਖ ਕੇ ਵੀ ਯਾਰ ਕਿਤੇ ਐਵੇਂ ਡਰ।
ਬਸ ਉਹ ਡਰ ਪਿਆ ਆ।
ਹਾਂਜੀ।
ਹਾਂ,
ਤੇ ਅੱਛਾ ਚਲੋ, ਇਹ ਤਾਂ ਚਲੋ ਤੁਹਾਡੀ ਗੱਲ ਸਹੀ ਆ।
ਹਾਂਜੀ।
ਫਿਰ ਜਿਹੜੇ ਇੱਥੇ ਆਉਂਦੇ ਆ, ਕਈ ਗਲਤ ਵਿਚਾਰਾਂ ਕਰਦੇ ਆ, ਜਿਨ੍ਹਾਂ ਤੋਂ ਤੁਸੀਂ ਮਤਲਬ ਕਿ ਵੀ ਉਹਨਾਂ ਨੂੰ ਸਮਝਾਉਂਦੇ ਵੀ ਆ ਤੁਸੀਂ, ਉਹ ਕਿਹੜੀਆਂ ਕਿਹੜੀਆਂ ਵਿਚਾਰਾਂ ਜਿਹੜੀਆਂ ਜਿਨ੍ਹਾਂ ਤੋਂ ਤੁਸੀਂ ਰੋਕਦੇ ਵੀ ਆ?
ਉਹ ਜੀ ਕਈ ਆ ਜਾਂਦੇ ਆ ਜੀ ਵੀ ਸੁੱਚੇ ਮੂੰਹ ਜਾਓ।
ਅੱਛਾ ਜੀ।
ਮੇਰੇ ਹਿਸਾਬ ਨਾਲ ਇਹ ਮੂੰਹ ਸੁੱਚਾ ਹੀ ਆ, ਇਹ ਜੂਠਾ ਕਿੱਥੋਂ ਹੋ ਜੂ ਤੇ ਸੁੱਚਾ ਕਿੱਥੋਂ ਹੋ ਜੂ? ਸਾਡੇ ਮੂੰਹ 'ਚ ਹਰ ਵੇਲੇ ਥੁੱਕ ਰਹਿੰਦਾ, ਉਹ ਜੂਠਾ ਆ। ਨੱਕ 'ਚੋਂ ਸੀਂਢ ਨਿਕਲਦਾ, ਉਹ ਗੰਦਾ ਆ।
ਹੂੰ।
ਪਸੀਨਾ ਨਿਕਲਦਾ, ਅੱਖਾਂ 'ਚੋਂ ਗਿੱਧ ਨਿਕਲਦੀ, ਕਿਹੜਾ ਥਾਂ ਅਸੀਂ ਮੂੰਹ ਦਾ ਸੁੱਚਾ ਕਰਾਂਗੇ?
ਹੂੰ, ਬਿਲਕੁਲ ਜੀ।
ਬਾਕੀ ਜਿਹਨੂੰ ਇਹ ਤਕਲੀਫ ਹੈਗੀ ਆ, ਉਹ ਜੇ ਪੇਟ ਉਹਦਾ ਖਾਲੀ ਆ ਤਾਂ ਉਹਨੂੰ ਜ਼ਿਆਦਾ ਨੁਕਸਾਨ ਹੋਊਗਾ।
ਹਾਂਜੀ। ਅੱਛਾ ਜੀ।
ਜਿੰਨਾ ਰੱਜਿਆ ਹੋਊਗਾ ਉਨਾ ਉਹਦਾ ਜ਼ੋਰ ਪਊਗਾ ਅਤੇ ਉਹ ਬਚਾਅ ਹੋਊਗਾ ਉਹਦਾ।
ਹਾਂਜੀ। ਹਾਂਜੀ।
ਜਿੰਨਾ ਭੁੱਖਾ ਹੋਊਗਾ ਉਨਾ ਉਹ ਉਹਨੂੰ ਨੁਕਸਾਨ ਕਰੂਗਾ।
ਨਹੀਂ, ਫਿਰ ਜਿੱਦਾਂ ਤੁਹਾਡਾ ਤੁਸੀਂ ਘੇ ਖਾਣ ਨੂੰ ਵੀ ਕਹਿੰਦੇ ਆ, ਹੈ ਨਾ, ਉਹਨਾਂ ਦਿਨਾਂ ਦੇ ਵਿੱਚ ਜੇ ਇੱਦਾਂ ਹੋਇਆ ਹੋਵੇ, ਪਰ ਉਹ ਦਿਲ ਦਾ ਜ਼ਿਆਦਾ ਜ਼ੋਰ ਨਹੀਂ ਲੱਗਦਾ?
ਪੱਕਾ ਪੱਕਾ, ਹਾਂ ਹਾਂ।
ਦਿਲ ਫਿਰ ਸਰਕੂਲੇਸ਼ਨ ਵੱਧਦੀ ਨਹੀਂ, ਤੇਜ਼ ਨਹੀਂ ਹੁੰਦੀ?
ਨਹੀਂ ਜੀ, ਇਹ ਆਯੁਰਵੇਦ ਦੇ ਹਿਸਾਬ ਨਾਲ ਤੁਹਾਨੂੰ ਕੋਈ ਇੱਦਾਂ ਦੀ ਦਿਲ ਦਾ ਕੋਈ ਸੰਬੰਧੀ ਕੋਈ ਮਹਿਸੂਸ ਹੁੰਦੀ ਆ?
ਹਾਂਜੀ। ਸੱਪ ਲੜੇ ਤੇ ਕਹਿੰਦਾ ਮੈਂ, ਸਿਰਫ ਸੱਪ ਲੜੇ ਤੇ।
ਨਹੀਂ ਜੀ, ਉੱਦਾਂ ਵੀ ਘਿਓ ਦੀ ਗੱਲ ਕਰਦੇ ਹਾਂ।
ਹਾਂਜੀ।
ਰੋਟੀ ਖਾਣ ਤੋਂ ਪਹਿਲਾਂ ਜਿੰਨਾ ਖਾ ਸਕਦੇ ਹੋ ਇਕੱਲਾ ਖਾ ਲਓ।
ਦੇਸੀ ਘੇ।
ਹਾਂ, ਇੱਕ ਦਾ ਚਮਚਾ।
ਆਮ ਲੋਕ ਵੀ ਜਿੱਦਾਂ ਕਹਿੰਦੇ ਤੁਸੀਂ।
ਸਾਰਿਆਂ ਲਈ ਜੀ, ਘਿਓ ਲਈ ਗੁਣ ਦੱਸਦਾ।
ਅੱਛਾ ਜੀ। ਅੱਛਾ ਜੀ।
ਆਯੁਰਵੇਦ ਇਹ ਗੱਲ ਕਹਿੰਦਾ ਜੀ ਵੀ ਉਹ ਸਾਡੀਆਂ ਅੰਤੜੀਆਂ 'ਚ ਮੈਲ ਨਹੀਂ ਜੰਮਣ ਦਿੰਦਾ, ਤਰਲ ਹੁੰਦੀ ਆ, ਲੰਘਾ ਦਿੰਦਾ।
ਹੂੰ। ਅੱਛਾ।
ਮੈਨੂੰ ਇਹ ਚੰਗਾ ਸਹੀ ਵੀ ਲੱਗਾ,
ਅੱਛਾ ਜੀ, ਅੱਛਾ ਜੀ।
ਕਿਉਂਕਿ ਇਹਦੇ ਵਿੱਚ ਹੁਣ ਮੈਂ ਤਾਂ ਬਜ਼ੁਰਗਾਂ ਤੋਂ ਸੁਣਿਆ ਸੀ ਵੀ ਘਿਓ ਖਾਓ, ਦੁੱਧ ਹੈਗਾ ਰੇਸ਼ਾ ਕਰਦਾ ਆ, ਇਹ ਨੁਕਸਾਨ ਕਰਦਾ ਆ, ਦਹੀਂ ਕਰਦਾ ਆ, ਖਟਾਸ ਆ, ਅਤੇ ਘਿਓ ਜਿਹੜਾ ਹੈ ਸਾਰਿਆਂ ਨਾਲੋਂ ਚੰਗਾ ਹੈ।
ਹਾਂਜੀ ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਹੂੰ। ਅੱਛਾ ਚਲੋ, ਮੈਂ ਜਿੱਦਾਂ ਸਾਰੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਆ ਕਿ ਵੀ ਮੈਂ ਬਾਬਾ ਜੀ ਕੋਲ ਆਇਆ ਸੀ ਇੱਥੇ ਤੇ ਦੇਖਿਆ ਸੀਗਾ ਜਿੱਦਾਂ ਲੋਕੀ ਆ ਕੇ ਬੜੀਆਂ ਵਿਚਾਰਾਂ ਕਰਦੇ ਆ। ਬਾਬਾ ਜੀ, ਉਹ ਕਿਹੜੀਆਂ ਕਿਹੜੀਆਂ ਵਿਚਾਰਾਂ, ਉਹਨਾਂ ਬਾਰੇ ਦੱਸੋ।
ਉਹ ਇੱਥੇ ਇੱਕ ਜੀ ਅੰਬਾਲਾ ਕੈਂਟ ਤੋਂ ਆਇਆ
ਹਾਂਜੀ।
ਅਤੇ ਮੈਨੂੰ ਆਉਂਦਾ ਹੀ ਕਹਿੰਦਾ ਮੈਂ ਮਰ ਜਾਣਾ, ਗੱਲਾਂ ਕਰੇ ਬੜੀਆਂ ਸੋਹਣੀਆਂ।
ਅੱਛਾ ਜੀ।
ਗਰਮੀਆਂ ਦੇ ਦਿਨ ਸੀਗੇ ਅਤੇ ਮੈਂ ਬਚਣਾ ਨਹੀਂ।
ਠੀਕ ਆ। ਅੱਛਾ ਜੀ।
ਉਹ ਮੈਂ ਕਿਹਾ ਐਵੇਂ ਹੌਸਲਾ ਕਰ ਤੂੰ, ਐਵੇਂ ਚੰਗਾ ਭਲਾ।
ਸੱਪ ਲੜਿਆ ਸੀ?
ਸੱਪ ਲੜਿਆ ਤਾਂ ਨਹੀਂ ਉਹਦੇ, ਉਹ ਉੱਦਾਂ ਜ਼ਹਿਰ ਲੱਗੀ ਸੀ, ਮਤਲਬ ਛਾਲਾ ਸੀ।
ਮਤਲਬ ਸੱਪ ਦੀ ਪ੍ਰੋਬਲਮ ਸੀ ਉਹਨੂੰ।
ਹਾਂ, ਅਤੇ ਉਹਨੂੰ ਹੌਲੀ ਹੌਲੀ ਮੈਂ ਗੱਲੀਂ ਪਾਇਆ ਪਈ ਕੁਛ ਇਹਦਾ ਦਿਮਾਗ ਬਦਲੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਅੱਛਾ ਜੀ। ਹੂੰ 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 ਹੂੰ।
ਅਤੇ ਵੈਸੇ ਜੇ ਸੱਚੀ ਜ਼ਹਿਰ ਹੋਵੇ ਤਾਂ ਚਿਹਰੇ ਤੋਂ, ਅੱਖਾਂ ਤੋਂ ਪਤਾ ਲੱਗ ਜਾਂਦਾ ਵੀ ਇਹਨੂੰ ਜ਼ਹਿਰ ਚੜ੍ਹੀ ਆ।
ਅੱਛਾ ਜੀ।
ਹਾਂ, ਅਤੇ ਉਹਦੀਆਂ ਅੱਖਾਂ ਉੱਖਾਂ ਠੀਕ ਸੀਗੀਆਂ।
ਠੀਕ ਹੈ। ਠੀਕ ਹੈ ਜੀ।
ਅਤੇ ਮੈਂ ਉਹਨੂੰ ਲੱਗ ਪਿਆ ਦੱਸਣ ਜੀ।
ਹੂੰ ਹੂੰ।
ਉਹ 6 ਕੁ 7 ਦਿਨੀ ਬਾਅਦ ਇੱਥੇ ਆਇਆ ਸੀ।
ਮੈਨੂੰ ਕਿਸੇ ਸੋਮਵਾਰ ਨੂੰ ਕਿਸੇ ਫਾਂਡੇ ਵਾਲੇ ਕੋਲ ਲੈ ਕੇ ਗਏ, ਸੁੱਚੇ ਮੂੰਹ ਲੈ ਕੇ ਗਏ ਸੀ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਫਿਰ ਮੇਰੀ ਭੁੱਖ ਮਰ ਗਈ।
ਹੂੰ ਹੂੰ
ਫਿਰ ਕਿਸੇ ਹੋਰ ਸੁੱਚੇ ਮੂੰਹ ਕੋਲ ਲੈ ਕੇ ਗਏ।
ਹੂੰ ਹੂੰ
ਉਹਨੂੰ 5-6 ਦਿਨ ਹੋ ਗਏ ਸੀਗੇ ਅਤੇ ਸੁੱਚਾ ਮੂੰਹ ਹੀ ਸੀ।
ਹੂੰ ਹੂੰ। ਠੀਕ ਆ।
ਅੱਛਾ, ਕੁਦਰਤੀ ਖੇਤੀ ਕਰਦੇ ਹਲ ਵਾਹੁੰਦਾ ਸੀ, ਮੇਰੀ ਰੋਟੀ ਆਈ ਇੱਥੇ।
ਹਾਂਜੀ।
ਮੈਂ ਕਿਹਾ ਤੂੰ ਵੀ ਖਾ ਲਾ।
ਹੂੰ ਹੂੰ।
ਉਹ ਮੈਨੂੰ ਕਹਿੰਦਾ ਤੂੰ ਮੈਨੂੰ ਜੀਂਦਾ ਨਹੀਂ ਦੇਖਣਾ ਚਾਹੁੰਦਾ।
ਅੱਛਾ।
ਵੀ ਕਿਹਾ ਸੀ ਉੱਥੇ ਸੁੱਚੇ ਮੂੰਹ ਹੀ ਆਉਣਾ ਮੁੜ ਕੇ, ਪਿੰਡ 'ਚ ਨਹੀਂ ਕੁਛ ਵੀ ਕਰਨਾ।
ਅੱਛਾ ਜੀ, ਦੱਸੋ। ਹੂੰ ਹੂੰ ਹੂੰ।
ਉਹ ਮੈਂ ਬਥੇਰਾ ਉਹਨੂੰ ਯਕੀਨ ਦਵਾਵਾਂ ਵੀ ਮੈਂ ਤੇਰਾ ਜ਼ਿੰਮੇਵਾਰ ਹਾਂ, ਥੋੜ੍ਹੀ ਜਿਹੀ ਖਾ।
ਅੱਛਾ ਜੀ।
ਅੱਛਾ, ਕਹਿੰਦਾ ਥੋੜ੍ਹੀ ਜਿਹੀ ਬੁਰਕੀ ਦੇ ਦਿਓ। ਮੈਂ ਉਹਨੂੰ ਇੱਕ ਰੋਟੀ 'ਤੇ ਸਬਜ਼ੀ ਪਾ ਕੇ ਉਹਨੂੰ ਦਿੱਤੀ ਅਤੇ ਉਹ ਇੱਕ ਖਾ ਕੇ ਕਹਿੰਦਾ ਵੀ ਹੁਣ ਮੂੰਹ ਤਾਂ ਜੂਠਾ ਹੋ ਹੀ ਗਿਆ, ਹੋਰ ਦੇ ਦਿਓ।
ਹੂੰ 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 ਹੂੰ। ਅੱਛਾ ਜੀ। ਅੱਛਾ ਜੀ। ਹਾਂ।
ਹੁਣ ਦੋ ਤਿੰਨ ਰੋਟੀਆਂ ਖਾਧੀਆਂ, ਉੱਥੇ ਥੜੇ 'ਤੇ ਲੰਮਾ ਪੈ ਗਿਆ।
ਅੱਛਾ ਜੀ।
ਮੈਂ 2-3 ਘੰਟੇ ਬਾਅਦ ਆਇਆ ਤਾਂ ਮੈਂ ਹਿਲਾ ਕੇ ਪੁੱਛਿਆ, ਮੈਂ ਕਿਹਾ ਕਿੱਦਾਂ ਜੀਂਦਾ ਹੀ ਆ ਅਜੇ?
ਅੱਛਾ ਜੀ। ਹਾਂ
ਅਤੇ ਉਹਨੂੰ ਉਹਦੇ ਸੁੱਚੇ ਮੂੰਹ ਨਹੀਂ ਮਾਰ ਲੈਣਾ ਸੀ।
ਹਾਂ। ਇਹ ਵਿਚਾਰਾਂ ਮਤਲਬ ਕਿ ਵੀ ਫਾਲਤੂ ਦੀਆਂ ਵਿਚਾਰਾਂ ਹੈ ਇਹ, ਹੈ ਨਾ?
ਫਾਲਤੂ।
ਕੋਈ ਲੌਜਿਕ ਹੈ ਨਹੀਂ ਇਹਨਾਂ ਪਿੱਛੇ।
ਸਵਾ ਮਹੀਨਾ ਇੱਕ ਕੁੜੀ ਦੱਸੀ ਸੀ ਤੁਹਾਨੂੰ ਅੱਗੇ ਵੀ, ਜਲੰਧਰੋਂ ਆਈ, ਗੱਡੀ ਲੈ ਕੇ ਆਈ ਉੱਦਾਂ।
ਹਾਂਜੀ। ਹਾਂਜੀ। ਹਾਂਜੀ।
ਮੈਨੂੰ ਉਹਨੇ ਦੱਸਿਆ ਵੀ ਮੈਂ ਖਾਲਸਾ ਕਾਲਜ 'ਚ ਪੜ੍ਹਾਉਂਦੀ ਹਾਂ ਅਤੇ ਮੈਥ ਪੜ੍ਹਾਉਂਦੀ ਹਾਂ ਅਤੇ ਮੇਰੇ ਘਰ ਵੀ ਬਹੁਤ ਸੋਹਣਾ, ਆਉਣ ਜਾਣ ਮੇਰਾ ਗੱਡੀ 'ਚ ਆ, ਉੱਥੇ ਕਾਲਜ 'ਚ ਕਮਰਾ ਮੇਰਾ ਆਪਣਾ ਵੱਖਰਾ ਆ, ਸਾਫ਼ ਸਫਾਈ ਬਿਲਕੁਲ ਠੀਕ ਹੈ, ਮੇਰੇ ਕਿੱਥੋਂ ਹੋ ਗਿਆ?
ਅੱਛਾ ਜੀ। ਅੱਛਾ ਜੀ। ਠੀਕ। ਠੀਕ ਹੈ ਜੀ। ਅੱਛਾ ਜੀ।
ਫਿਰ ਮੈਂ ਉਹਨੂੰ ਦੱਸਿਆ ਹੋਈ ਵੀ ਉਹਦੀ ਕਿਸੇ ਜ਼ਹਿਰ
ਹੂੰ ਹੂੰ ਹੂੰ।
ਕੰਨ 'ਤੇ ਪਈ ਆ, ਕਿਸੇ ਮਿੱਟੀ 'ਤੇ ਪਈ ਆ, ਉੱਤੇ ਮੱਖੀ ਆ ਕੇ ਬਹਿ ਗਈ ਆ, ਉਹਦੇ ਨਾਲ ਵੀ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ। ਹੂੰ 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 ਹੂੰ।
ਤਾਂ ਫਿਰ ਕਹਿੰਦੀ ਵੀ ਮੈਂ ਕਿਸੇ ਪਾਂਡੇ ਕੋਲ ਵਾਲੇ ਕੋਲ ਗਈ ਸੀ ਅਤੇ ਉਹ ਕਹਿੰਦੀ ਵੀ ਸਵਾ ਮਹੀਨਾ ਦੁੱਧ ਨਾ ਪੀਵੀਂ, ਦੁੱਧ ਦੀ ਰਿਸ਼ਾ ਨਾ।
ਅੱਛਾ ਜੀ। ਰੇਸ਼ਾ, ਹਾਂਜੀ, ਠੀਕ ਆ।
ਅਤੇ ਉਹ ਮੈਂ ਉੱਧਰ ਨੂੰ ਤਾਂ ਧਿਆਨ ਘੱਟ ਦਿੱਤਾ। ਮੈਨੂੰ ਤਾਂ ਸੀਗਾ ਨਾ ਵੀ ਇਹ ਸਵਾ ਮਹੀਨੇ ਵਾਲੀ ਗੱਲ ਵਹਿਮ ਆ।
ਹਾਂਜੀ ਹਾਂਜੀ ਹਾਂਜੀ, ਵਹਿਮ।
ਅਤੇ ਮੈਂ ਹੀ ਪੁੱਛਿਆ ਬੀਬਾ ਵੀ ਸਵਾ ਮਹੀਨਾ ਕਿੰਨੇ ਦਿਨ ਹੁੰਦੇ?
ਹੂੰ।
ਹੁਣ 40 ਦਿਨ ਦੱਸੇ।
ਅੱਛਾ ਜੀ।
ਮੈਂ ਕਿਹਾ ਇੱਕ ਮਹੀਨਾ ਕਿੰਨੇ ਦਿਨਾਂ ਦਾ ਹੁੰਦਾ?
ਹਾਂਜੀ।
ਉਹ ਉਹਨੇ 30 ਦਿਨਾਂ ਦਾ ਦੱਸਿਆ।
ਹਾਂਜੀ।
ਮੈਂ ਕਿਹਾ ਵੀ ਸਵਾ ਤਾਂ 37.5 ਹੋਏ, ਤੁਸੀਂ ਮੁੰਡਿਆਂ ਨਿਆਣਿਆਂ ਨੂੰ ਗਲਤ ਹੀ ਪੜ੍ਹਾਈ ਜਾਂਦੇ।
ਹੂੰ ਹੂੰ। ਆਹੋ, ਮੈਥ ਪੜ੍ਹਾਉਣੇ ਤੁਸੀਂ ਗਲਤੀ ਪੜ੍ਹਾਈ ਜਾਂਦੇ। ਸਹੀ ਗੱਲ ਆ ਫੇਰ।
ਸੋ ਇਹ ਵਹਿਮ ਬੜੇ ਆ, ਇਹ ਨਹੀਂ ਚਾਹੀਦੇ। ਜਾਂ ਕੋਈ ਲੋਜਿਕ ਹੋਵੇ ਇਹਦਾ ਤਾਂ ਵੀ ਮੰਨ।
ਹਾਂ ਬਿਲਕੁਲ ਜੀ, ਇਹੀ ਗੱਲ। ਹਾਂਜੀ, ਇਹ ਵਹਿਮ ਹੋਰ ਹੋਰ ਕਿਸ ਤਰ੍ਹਾਂ ਦੇ ਵਹਿਮ ਲੈ ਕੇ ਆਉਂਦੇ ਲੋਕੀ ਇੱਥੇ ਜਿਹੜੇ?
ਕੱਪੜੇ ਲਾਹ ਕੇ ਸਿੱਟ ਦਿਓ ਜਿਹੜੇ ਪਾਏ।
ਹਾਂਜੀ, ਇਹ ਤਾਂ ਹਾਂਜੀ ਦੇਖਿਆ ਮੈਂ। ਅੱਛਾ, ਉਹਦੇ ਪਿੱਛੇ ਕੀ ਆ ਲੌਜਿਕ ਵੀ ਕੱਪੜੇ ਸਿੱਟ ਦੇਣੇ?
ਹਾਂ, ਪਤਾ ਨਹੀਂ ਜੀ ਕਿੱਥੋਂ ਆ ਜਾਂਦੇ, ਕੋਈ ਸਮਝ ਨਹੀਂ ਆਉਂਦੀ। ਅੱਛਾ, ਉਹ ਅੰਦਰ ਸ਼ਿਵਾਂ ਦੀ ਆ ਜਗ੍ਹਾ ਬਣੀ, ਪਿੰਡੀ ਆ।
ਪਿੰਡੀ, ਅੱਛਾ ਜੀ।
ਉਹ ਮੈਨੂੰ ਕਿਸੇ ਨੇ ਕਿਹਾ ਵੀ ਇੱਥੇ ਜਲ ਧਾਰਾ ਚਾਹੀਦਾ, ਜਲ ਧਾਰਾ ਜੀ, ਉਹ ਭਾਂਡੇ ਛੇਕ ਕਰਕੇ ਉੱਤੇ ਉਹ ਡਿੱਗਦਾ ਰਹੇ।
ਉੱਪਰੋਂ ਡਿੱਗਦਾ ਰਹਿੰਦਾ। ਹਾਂਜੀ ਹਾਂਜੀ, ਚੱਲ ਹਾਂਜੀ।
ਅੱਛਾ ਜੀ, ਜਰਾ ਭਾਂਡਾ ਵੀ ਵੱਡਾ ਆ, ਚੰਗਾ ਆ, ਛੇਕ ਵੀ ਕਰਤਾ ਵੀ ਧਾਰ ਲਗਾਤਾਰ ਪੈਂਦੀ ਰਹੇ।
ਹਾਂਜੀ ਹਾਂਜੀ। ਉਹ ਫਿਰ ਉੱਪਰ ਪਾਉਂਦੇ ਰਹਿਣਾ ਪੈਂਦਾ ਹੋਣਾ।
ਨਹੀਂ, ਉਹ ਭਰ ਦੇਣਾ।
ਉਹ ਫਿਰ ਕੁਛ ਚਿਰ ਬਾਅਦ ਤਾਂ ਖਤਮ ਹੋ ਜਾਂਦਾ ਨਾ।
ਆਹੋ, ਚੰਗਾ 3-4 ਘੰਟੇ ਕੱਢ ਜਾਂਦਾ ਸੀ।
ਹਾਂਜੀ ਹਾਂਜੀ। ਅੱਛਾ ਜੀ, ਫਿਰ? ਹਾਂਜੀ।
ਉੱਥੇ ਮੈਂ ਦੇਖਿਆ ਹੁਣ ਬਹੁਤੇ ਪੈਰਾਂ 'ਤੇ ਹੁੰਦੇ ਆ,
ਹਾਂਜੀ। ਹਾਂਜੀ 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 ਹਾਂਜੀ।
ਛਾਲੇ ਤੁਸੀਂ ਵੀ ਦੇਖੇ ਹੋਣੇ ਆ। ਉਹਨਾਂ ਨੇ ਧਾਰ ਦੇ ਉੱਤੇ ਪੈਰ ਕਰ ਦੇਣਾ।
ਅੱਛਾ ਜੀ।
ਇੱਕ ਤਾਂ ਉਹ ਸ਼ਿਵ ਜੀ ਨੂੰ ਪੂਜਣ ਡਿਆ ਹੋਇਆ, ਪੈਰ ਉੱਤੇ ਰੱਖ ਕੇ ਉਹਦੇ ਤਾਂ ਪਾਣੀ ਪਵੇ।
ਇੱਕ ਉੱਤੇ ਪੈਰ ਕਰ ਦੇਣਾ। ਨਹੀਂ, ਪਿੰਡੀ ਦੇ ਉੱਪਰ?
ਹਾਂ, ਉਹ ਛੋਟੀ ਆ ਉਹ ਅੰਦਰ ਜਿਹੜੀ ਆ, ਉਹ ਗੱਭੇ ਜਿਹਾ ਕਰ ਦਿੱਤਾ ਪੈਰ ਉੱਤੇ ਪਏ, ਪੈਰ ਤੋਂ ਡਿੱਗੇ ਉੱਤੇ ਪਿੰਡੀ ਤੇ।
ਪਿੰਡੀ ਦੇ ਉੱਪਰ ਪੈਰ ਰੱਖ ਦਿੰਦੇ ਆ? ਆਹ ਛੋਟੀ ਮੈਨੂੰ ਪਤਾ। ਨਹੀਂ, ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ। ਆਹ ਨਹੀਂ, ਉਹ ਗਲਤ ਗੱਲ ਆ, ਹੈ ਨਾ? ਉਹ ਵੈਸੇ ਗਲਤ ਆ।
ਦੱਸੋ ਤੂੰ ਕੀ ਕਰੇ ਫਿਰ ਉਹ ਉਹਦਾ ਤੁਸੀਂ <laughs> ਉਹਨੇ ਸਿੱਧਾ ਫੇਰ ਹੁੰਦਾ ਨਾ ਵੀ ਛੇਤੀ ਰਾਮ ਆ ਜਾਏ।
ਹਾਂ, ਗਲਤ ਆ। ਨਹੀਂ, ਤੁਸੀਂ ਹੱਥ 'ਚ ਲੈ ਲਓ, ਫੇਰ ਪਾ ਲਓ ਉੱਪਰ, ਹੈ ਨਾ? ਇਹ ਫੇਰ ਵਹਿਮ ਵਿਚਾਰ ਐਵੇਂ ਫਾਲਤੂ ਦੀ। ਇਹ ਨਹੀਂ ਇੱਥੇ ਕਰਦੇ ਆ, ਹੋਰ ਵੀ ਆਪਣੀ ਲਾਈਫ ਦੇ ਵਿੱਚ ਲੋਕੀ ਬਹੁਤ ਵਹਿਮ ਕਰਦੇ ਆ। ਤੇ ਉਹ ਜਸਟ ਉਹ ਪੁੱਛਣਾ ਸੀਗਾ ਬਾਬਾ ਜੀ ਕੋਲੋਂ ਕਿ ਵੀ ਜਿੱਦਾਂ ਕਿ ਜਿਹੜੇ ਵਹਿਮ ਹੋ ਰਹੇ ਆ, ਇਹ ਕਿੱਥੋਂ ਆਏ, ਕਿ ਲੋਕਾਂ ਨੇ ਆਪ ਬਣਾ ਲਏ ਉਹ ਆ, ਕਿੱਥੋਂ ਚੱਲਦੇ ਆ ਰਹੇ ਆ, ਕਿਸੇ ਨੇ ਇਹਨੂੰ ਬਦਲਣ ਦੀ ਕਦੀ ਕੋਸ਼ਿਸ਼ ਨਹੀਂ ਕੀਤੀ? ਬਾਬਾ ਜੀ, ਤੁਸੀਂ ਤਾਂ ਇੱਥੇ ਕਾਫੀ ਜਣਿਆਂ ਨੂੰ ਕਹਿੰਦੇ ਹੋਵੋਗੇ ਕਿ ਕੀ ਕਰਦੇ ਆ ਤੁਸੀਂ, ਲੌਜੀਕਲੀ ਸਮਝਾਉਂਦੇ ਹੋਵੋਗੇ ਤੁਸੀਂ, ਫਿਰ ਉਹ ਸਮਝਦੇ ਆ?
ਬਥੇਰਾ ਸਮਝਾਉਣਾ ਜੀ, ਬਹੁਤ ਘੱਟ, ਫੇਰ ਨਹੀਂ ਹਟਦੇ। ਹੁਣ ਤੁਸੀਂ ਦੇਖੋ,
ਫਿਰ ਆਉਂਦੇ ਕੀ ਕਰਨ ਇੱਥੇ ਤੁਹਾਡੇ ਕੋਲ, ਪੁੱਛਣ ਕੀ ਆਉਂਦੇ ਆ ਫਿਰ?
ਚੁਟਕਲਾ ਹੀ ਆ ਜੀ।
ਹਾਂਜੀ ਹਾਂਜੀ।
ਕੋਈ ਸਾਧ ਸੀਗਾ, ਗਰਮੀਆਂ 'ਚ ਕਿਸੇ ਦੇ ਘਰ ਗਿਆ, ਉੱਥੇ ਕੋਈ ਉੱਦਾਂ ਦਾ ਮੇਰੇ ਵਰਗਾ ਬੰਦਾ ਟੱਕਰ ਗਿਆ।
ਹਾਂਜੀ। ਹਾਂਜੀ।
ਉਹਨੇ ਦੇਖਿਆ ਵੀ ਸਾਧ ਦੀ ਸੇਵਾ ਬੜੀ ਕਰਦੇ, ਉਹਨੂੰ ਠੰਡੇ ਪਾਣੀ ਨਾਲ ਨਲਾਇਆ, ਪੱਖਾ ਝੱਲਣ ਅਤੇ ਪੂਰੀ ਉਹਦੀ ਸੇਵਾ ਕਰਨ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਉਹ ਸਾਧ ਦੀ ਵਿਚਾਰੇ ਦੀ ਕਿਸਮਤ ਮਾੜੀ, ਉਹ ਸਿਆਲ ਨੂੰ ਕਿਤੇ ਉਹਦੇ ਘਰ ਚਲੇ ਗਿਆ।
ਅੱਛਾ ਜੀ। ਅੱਛਾ ਜੀ।
ਪਹਿਲਾਂ ਤਾਂ ਉਹਨੂੰ ਪਾਣੀ ਠੰਡਾ ਕੀਤਾ, ਉਹਦੇ ਉੱਤੇ ਪਾਉਣ ਨੂੰ ਨਲਾਇਆ,
ਅੱਛਾ ਜੀ। ਅੱਛਾ।
ਫੇਰ ਉਹਨੂੰ ਪੱਖਾ ਝੱਲਣ ਲੱਗ ਪਿਆ। ਉਹ ਕਹਿੰਦਾ ਮੈਨੂੰ ਠੰਡ ਨਾਲ ਮਰ ਜਾਊਂਗਾ।
ਹੂੰ ਹੂੰ।
ਕਹਿੰਦਾ ਤੇਰਾ ਸੁੱਕ ਲੇਖਾ, ਮੇਰਾ ਤਾਂ ਪੁੰਨ ਹੋਈ ਜਾਂਦਾ।
ਮੇਰਾ ਤਾਂ ਪੁੰਨ ਹੋਈ ਜਾਂਦਾ।
ਸੋ ਅਸੀਂ ਇੱਧਰ ਨੂੰ ਪੁੰਨ ਲੈ ਕੇ ਤੁਰ ਪਏ।
ਸਹੀ ਗੱਲ ਆ ਜੀ। ਇਹ ਵੈਸੇ ਚੀਜ਼ਾਂ ਜਿਹੜੀਆਂ ਨਾ, ਮੈਂ ਨਹੀਂ ਦੇਖਿਆ ਵੀ ਇਹ ਚੇਂਜ ਹੋ ਸਕਦੀਆਂ ਆ, ਮੈਨੂੰ ਨਹੀਂ ਲੱਗਦਾ। ਬਾਬਾ ਜੀ, ਤੁਹਾਨੂੰ ਕੀ ਲੱਗਦਾ, ਇਹ ਚੀਜ਼ ਚੇਂਜ ਹੋ ਸਕਦੀ ਹੈ ਜੀ?
ਮੈਨੂੰ ਕਈਆਂ ਨੇ ਕਿਹਾ ਤੂੰ ਭਗਵੇਂ ਨਹੀਂ ਪਾਉਂਦਾ।
ਹਾਂਜੀ।
ਮੈਂ ਇੱਦਾਂ ਹੀ ਆ, ਮੈਂ ਕਿਹਾ ਮੇਰਾ ਇੱਦਾਂ ਹੀ ਸਰੀ ਜਾਂਦਾ ਆ।
ਨਹੀਂ, ਮੈਂ ਉੱਦਾਂ ਗੱਲ ਕਰਦਾ, ਜਿਹੜੇ ਲੋਕੀ ਜਿੱਦਾਂ ਵਹਿਮ ਭਰਮ ਵਿਚਾਰਾਂ ਕਰਦੇ ਆ, ਉਹ ਨਹੀਂ ਚੇਂਜ ਹੋ ਸਕਦੀਆਂ, ਤੁਸੀਂ ਜਿੰਨਾ ਮਰਜ਼ੀ ਕਹਿ ਲਓ। ਆ ਹੁਣ ਦੇਖੋ, ਮੈਂ ਤਾਂ ਇਹ ਗੱਲ ਦੇਖੀ ਵੀ ਜੋ ਮੇਰਾ ਐਕਸਪੀਰੀਅੰਸ ਆ ਲਾਈਫ ਦਾ, ਜੋ ਮੇਰੀ ਸੋਚ ਆ, ਉਹ ਇਹ ਆ ਵੀ ਜਿੰਨਾ ਤੁਸੀਂ ਕਿਸੇ ਵਹਿਮ ਬਾਰੇ ਸੁਣਦੇ ਆ ਨਾ, ਤੁਸੀਂ ਮੈਨੂੰ 10 ਵਹਿਮ ਦੱਸ ਦੋਗੇ ਨਾ, ਇਹ ਮੇਰੇ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਰੱਖ ਹੋ ਜਾਣੇ ਆ, ਫਸ ਗਏ।
ਚਲੋ, ਹਾਂ ਹਾਂ ਹਾਂ, ਫਸ ਗਏ, ਫਸ ਗਏ।
ਜਦੋਂ ਮੈਂ ਉੱਦਾਂ ਦੀ situation 'ਚ ਆਉਣਾ ਨਾ ਕਦੀ ਕਿਤੇ, ਤਾਂ ਮੈਂ ਵੀ ਉਹ ਵਿਚਾਰ ਕਰਨੀ ਆ ਇੱਕ ਵਾਰੀ, ਜਦੋਂ ਮੇਰੀ ਨਾ ਜਦੋਂ ਮਤਲਬ ਕਿ ਬਿਲਕੁਲ ਪ੍ਰੋਬਲਮ 'ਚ ਹੋਇਆ ਮੈਂ ਕਿਸੇ ਚੀਜ਼ 'ਚ।
ਹਾਂ, ਕਰਨ ਕਰ, ਹਾਂ
ਹੁਣ ਦੇਖੋ, ਸਾਨੂੰ ਨਹੀਂ ਪਤਾ ਸੀਗਾ ਵੀ ਆ ਬਿੱਲੀ ਰਸਤਾ ਕੱਟ ਜਾ ਵਾਲੀ ਗੱਲ, ਠੀਕ ਹੈ ਜੀ। ਹੁਣ ਜਦੋਂ ਅਚਨਚੇਤ ਤੁਹਾਡੇ ਮੂਹਰੋਂ ਕੱਟ ਵੀ ਜਾਵੇ ਨਾ, ਤੇ ਤੁਹਾਡੇ ਇੱਕ ਵਾਰੀ ਦਿਮਾਗ 'ਚ ਆਉਂਦੀ ਆ, ਤੁਹਾਡੇ ਇੱਕ ਵਾਰੀ ਦਿਮਾਗ 'ਚ ਆਉਂਦੀ ਆ ਗੱਲ, ਚਾਹੇ ਨਹੀਂ ਮੰਨਦੇ, ਨਹੀਂ ਮੰਨਦੇ, ਆਪਾਂ ਕਹਿੰਦੇ ਨਹੀਂ ਮੰਨਦੇ, ਮੈਂ ਨਹੀਂ ਮੰਨਦਾ ਬਿਲਕੁਲ ਚੀਜ਼ ਨੂੰ, ਪਰ ਉਹ ਤੁਹਾਨੂੰ ਉਹ ਜਦੋਂ ਤੁਹਾਡੇ ਦਿਮਾਗ 'ਚ ਵੜ ਜਾਂਦੀ ਨਾ ਚੀਜ਼, ਉੱਦਾਂ ਦੇ ਐਕਸ਼ਨ ਹੋਣ ਲੱਗ ਪੈਂਦੇ ਆ।
ਹਾਂਜੀ, ਉਹ ਆਉਂਦਾ ਪ੍ਰਭਾਵ ਆ। ਹਾਂਜੀ, ਹਾਂ ਹਾਂ, ਫਿਰ ਉਹਦਾ ਰਿਐਕਟ ਕਰਦੀ ਹੈ ਜੀ।
ਹਾਂ, ਉੱਦਾਂ ਦੇ ਐਕਸ਼ਨ ਹੋਣ ਲੱਗ ਪੈਂਦੇ ਤੁਹਾਡੇ ਦਿਮਾਗ 'ਚ। ਹੁਣ ਤੁਸੀਂ ਕੰਮ ਚੱਲੇ ਬੜੇ ਪੋਜ਼ੀਟਿਵ ਤਰੀਕੇ ਨਾਲ, ਮੰਨ ਲਓ ਇੰਟਰਵਿਊ ਚੱਲੇ ਤੁਸੀਂ ਦੇਣ, ਠੀਕ ਹੈ ਜੀ, ਤੁਹਾਡੇ ਮੂਹਰੇ ਬਿੱਲੀ ਰਸਤਾ ਕੱਟ ਗਈ, ਤੁਸੀਂ ਕਹਿਣਾ ਯਾਰ ਅੱਜ ਨਹੀਂ ਹੁੰਦੀ ਇੰਟਰਵਿਊ ਚੱਜ ਦੀ, ਤੁਹਾਡੇ ਦਿਮਾਗ 'ਚ ਤਾਂ ਆ ਗਿਆ ਨਾ।
ਹਾਂ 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 ਹਾਂ, ਮੇਰੀ ਸੋਚ ਜਿਹੜੀ ਸੀ ਉਹ ਨੈਗੇਟਿਵ ਬਣ ਗਈ।
ਹਾਂਜੀ ਹਾਂਜੀ।
ਉਹ ਮੈਨੂੰ ਉਹਨੇ ਉੱਥੇ ਪਾਸ ਨਹੀਂ ਹੋਣ ਦੇਣਾ।
ਹਾਂ, ਉਹਨੇ ਇਫੈਕਟ ਕਰਨਾ ਕਿਤੇ ਨਾ ਕਿਤੇ। ਇਹ ਚੀਜ਼ ਮੈਂ ਕਹਿੰਦਾ ਵੀ ਮੈਂ ਆਪਣੇ ਸਾਰੇ ਵਿਊਅਰਸ ਨੂੰ ਵੀ ਕਹਿੰਦਾ, ਜਦੋਂ ਤੁਹਾਨੂੰ ਕਿਤੇ ਕੋਈ ਵਹਿਮ ਭਰਮ ਵਿਚਾਰ ਕੋਈ ਇਦਾਂ ਦੇ ਕੋਈ ਸੁਣਾਉਣ ਲੱਗਦਾ ਨਾ, ਉਹਨੂੰ ਕਹਿ ਦਿਓ ਵੀ ਸਟਾਪ, ਇਹ ਨਾ ਹੀ ਸੁਣਾਈ ਚੰਗੀ ਗੱਲ ਆ, ਕਿਉਂਕਿ ਤੇਰੇ ਦਿਮਾਗ 'ਚ ਘਰ ਕੀਤਾ ਕੀਤਾ ਹੈ ਜੀ, ਮੇਰੇ 'ਚ ਨਾ ਕਰ ਜਾ ਕਿਤੇ। ਹੁਣ ਮੈਂ ਤੁਹਾਡੇ ਕੋਲ ਵੀ ਜਿੱਦਾਂ ਪੁੱਛਿਆ ਵਿਚਾਰ, ਚਲੋ ਤੁਸੀਂ 2 3 4 ਜਿੰਨੇ ਦੱਸੇ ਆ ਠੀਕ ਹੈ, ਚਲੋ ਬਾਕੀ ਲੋਕੀ ਆਪ ਸਮਝਦਾਰ ਆ।
ਅੱਛਾ, ਦੂਜਾ ਜੀ ਸਲਾਹ ਦੇਣ ਵਾਲੇ ਬਹੁਤ ਸੋਹਣੇ ਆਉਂਦੇ ਇੱਥੇ।
ਹਾਂਜੀ।
ਕਈ ਵਾਰੀ ਹੁਣ ਤਾਂ ਨਹੀਂ ਕੋਈ ਕਾਰੋਬਾਰ ਨਹੀਂ ਹੁੰਦਾ, ਇੱਥੇ ਰਹਿਣਾ ਨਿਗਾਹ ਵੀ ਰਹਿੰਦੀ ਹੈ, ਕੋਈ ਸਾਹਮਣੇ ਕੱਪੜਾ ਸਿੱਟੇ ਤਾਂ ਕਹੀਦਾ ਵੀ ਨਾ ਸਿੱਟ।
ਹਾਂਜੀ ਹਾਂਜੀ।
ਨਹੀਂ ਤਾਂ ਸ਼ਾਮ ਨੂੰ ਆਹ ਚਾਰੋਂ ਹੀ ਭਰੇ ਹੁੰਦੇ ਸੀ ਜੀ ਬਾਥਰੂਮ।
ਓਏ ਹੋਏ ਹੋਏ, ਦੱਸੋ।
ਅੱਛਾ, ਇੱਕ ਦਿਨ ਮੈਂ ਡੰਡੇ ਨਾਲ ਇਕੱਠੇ ਕਰਾਂ, ਇੱਕ ਬੰਦਾ ਬੜਾ ਸੋਹਣਾ।
ਅੱਛਾ ਜੀ।
ਕਹਿੰਦਾ ਇਹ ਕੀ ਕਰਨੇ ਆ? ਮੈਂ ਕਿਹਾ ਜੀ ਇਕੱਠੇ ਕਰਕੇ ਅੱਗ ਲਾਉਣੀ।
ਅੱਛਾ।
ਤੇ ਕਹਿੰਦਾ ਨਹੀਂ ਅੱਗ ਨਾ ਲਾਓ, ਧੋਬੀ ਕੋਲੋਂ ਧਵਾ ਕੇ ਪ੍ਰੈਸ ਕਰਾ ਕੇ।
ਹਾਂਜੀ।
ਇਹ ਤੁਹਾਡੇ ਘੱਟੋ ਘੱਟ 4-5 ਹਜ਼ਾਰ ਦੇ ਹੋਣੇ, ਇੰਨਾ ਢੇਰ ਕੱਪੜਿਆਂ ਦਾ।
ਹਾਂ ਠੀਕ ਹੈ ਜੀ।
ਮੈਂ ਹੱਥ ਜੋੜੇ, ਮੈਂ ਕਿਹਾ ਤੂੰ ਮੈਨੂੰ 2000 ਹੀ ਦੇ ਦੇ।
ਅੱਛਾ ਜੀ।
ਲੈ ਜਾ।
ਲੈ ਜਾ, ਸਹੀ ਗੱਲ ਆ।
ਨਹੀਂ ਜੀ, ਕਹਿੰਦਾ ਤੁਸੀਂ, ਮੈਂ ਕਿਹਾ 1000 ਦੇ ਦੇ।
ਅੱਛਾ ਜੀ।
500 ਦੇ ਦੇ।
ਹਾਂ ਹਾਂ।
250 ਦੇ ਦੇ।
ਅੱਛਾ।
100 ਦੇ ਦੇ। ਨਹੀਂ ਮੰਨਿਆ, ਮੈਂ ਫੇਰ ਕਿਹਾ, ਮੈਂ ਕਿਹਾ ਉੱਦਾਂ ਹੀ ਲੈ ਜਾ।
ਉੱਦਾਂ ਹੀ ਲੈ ਜਾ, ਸਹੀ ਗੱਲ ਆ। ਦੇਖੋ ਇੱਥੇ ਲੋਕੀ ਨਹਾਉਣ ਆਉਂਦੇ ਆ, ਸੱਪਾਂ ਦੇ ਕੱਟੇ ਹੋਏ ਜਾਂ ਜਿੱਦਾਂ ਕੋਈ ਕੱਖ ਲੱਗ ਗਿਆ, ਤੇ ਉਹੀ ਬਾਬਾ ਜੀ ਦੱਸਦੇ ਸੀ ਕਿ ਕੱਪੜੇ ਸਿੱਟ ਜਾਂਦੇ ਆ ਜਿਹੜੇ ਵਹਿਮ ਭਰਮ ਕਰਦੇ ਆ, ਉਸ ਚੀਜ਼ ਬਾਰੇ ਦੱਸ ਰਹੇ ਸੀ ਬਾਬਾ ਜੀ। ਤੇ ਚਲੋ ਇਹ ਤਾਂ ਚੱਲਦਾ ਹੀ ਰਹਿਣਾ ਜੀ ਗੇੜ।
ਵੱਧ ਜਾਣ ਚੰਗਾ ਹੈ ਜੀ, ਬਚ ਜਾਣ ਚੰਗਾ।
ਹੂੰ।